ਗੱਲ ਬਾਤ ਹੈ ਅੱਜ ਤੋਂ 4 ਦਿਨ ਪਹਿਲਾਂ ਗੱਲ ਹੋਈ ਠੀਕ ਠਾਕ ਹੀ ਹਾਂਜੀ ਕਾਲਾ ਨੂੰ ਪਤਾ ਲੱਗਾ ਪਿਓ ਦੇ ਸੱਟ ਲੱਗ ਗਈ ਆ ਹੂੰ ਬਾਅਦ ਚ ਪਤਾ ਲੱਗਾ ਘੰਟੇ ਤੱਕ ਪਿਓ ਮੁੱਛੀ ਧੰਨਿਆ ਆ ਗਿਆ ਵਾਹ ਤਲਾ ਹੂੰ ਕਿੰਨਾ ਚਿਰ ਪਹਿਲਾਂ ਗਿਆ ਸੀ ਦੁਬਈ ਉਹ ਨੂੰ 1.5 ਸਾਲ ਹੀ ਪੰਨੇ 2 ਸਾਲ ਹੀ ਹੋ ਗਏ ਆ ਜੇ ਜੇ ਤੜੀ ਲਾਸਟ ਟਾਈਮ ਗੱਲ ਹੋਈ ਫੇ ਤਾਂ ਕੀ ਗੱਲਾਂ ਬਾਤਾਂ ਕਿਤੇ ਆਨੇ ਗੱਲਾਂ ਬਾਤਾਂ ਹੋਈ ਕਿ ਤੀ ਮੰਮੀ ਤੂੰ ਠੀਕ ਠਾਕ ਆ ਮੰਮੀ ਮੈਨੂੰ ਤੁਰ ਕੇ ਦੱਸ ਤੂੰ ਸੱਟ ਲੱਗੀ ਆ ਮੈਨੂੰ ਇੱਕ ਵਾਰੀ ਤੁਰ ਕੇ ਦੱਸ ਮੈਂ ਬੱਚੇ ਮੈਂ ਠੀਕ ਠਾਕ ਆ ਤੂੰ ਬਸ ਆਪਣੀ ਸਿਹਤ ਦਾ ਧਿਆਨ ਰੱਖਣਾ ਵਾ ਤੇ ਮਾ ਤਾਂ ਇਹ ਜਵੀਰ ਜਿਹੜਾ ਵਿਆਹ ਦਾ ਕੁਵਾਰਾ ਸੀ ਹਾਂਜੀ ਉਹ ਕੁਵਾਰਾ ਸੀ ਕਿਹਿਆ ਤਨੀਆ ਭੈਣਾ ਕਿੰਨੇ ਭਰਾ ਨੇ ਦੋ ਭਰਾ ਦੋ ਭੈਣਾ ਵਾ ਹਾਂਜੀ ਕਬਈ ਆਈ ਆ ਪੀ ਆਪਾਂ ਮੰਗੀ ਕਰਦੇ ਆਂ ਪੰਜਾਬ ਸਰਕਾਰ ਜੀ ਜਿਸੇ ਹੋਣੀ ਆ ਮੇਰੇ ਬੱਚੇ ਦੀ ਡੈੱਡ ਬੋਡੀ ਮੇਰੇ ਘਰ ਆਉਣੀ ਚਾਹੀਦੀ ਆ ਮੈਂ ਬਹੁਤ ਗਰੀਬ ਮਾਂ 아이 ਬਹੁਤ ਗਰੀਬ ਮਾਂ ਮੈਂ ਬੱਚਿਆਂ ਦੇ ਸਿਰ ਤੇ ਡੋਰੀ ਹਾਂ ਮੇਰਾ ਜੀ ਪ੍ਰਗਟ ਸਿੰਘ ਆ ਜੀ ਨਾਮ ਮੇਰਾ ਇਹ ਜਿਹੜੇ ਨੌਜਵਾਨ ਦੀ ਡੈਥ ਹੋਈ ਆ ਕੀ ਮਾਮਲਾ ਕੀ ਆ ਜੀ ਇਹ ਜੀ ਜੋਰਜ ਮਸੀਹ ਆ ਇਹਨਾਂ ਦੇ ਪਿਤਾ ਜੀ ਦਾ ਨਾਮ ਆ ਬਾਰੀ ਦਰਬਾਰਾ ਮਸੀਹ ਇਹ ਲੜਕਾ ਦੁਬਈ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਉੱਥੇ ਕੱਲ ਪਤਾ ਲੱਗਾ ਕਿ ਕੰਮ ਕਰਦਿਆਂ ਕੋਈ ਮਸ਼ੀਨ ਉੱਤੋਂ ਡਿੱਗ ਕੇ ਉਹਦੇ ਉੱਤੇ ਪੈ ਗਈ ਹੈ ਤੇ ਉਹਦੀ ਸਪੋਰਟਲੀ ਡੈਥ ਹੋ ਗਈ ਹੈ। ਉਹ ਰਹੀ ਬੋ ਗਰੀ ਪਰਿਵਾਰ ਆ। ਅਸੀਂ ਪੰਜਾਬ ਸਰਕਾਰ ਨੂੰ ਜਾਂ ਜਥੇਬੰਦੀਆਂ ਨੂੰ ਜਾਂ ਐਨ ਜੀਓ ਜਾਂ ਹੋਰ ਜੋ ਟੀਮਾਂ ਪਿੰਡਾਂ ਵਿੱਚ ਬਣੀਆਂ ਨੇ ਉਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਇਹ ਗਰੀਬ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ। ਤਾਂ ਕਿ ਇਹਨਾਂ ਗਰੀਬ ਪਰਿਵਾਰ ਦੀ ਜਿਹੜੀ ਹੱਲ ਹੋ ਸਕੇ। ਸਰ ਇਹ ਜਿਹੜੀ ਕੰਪਨੀ ਚ ਗੱਲ ਮਤਲਬ ਕੰਮ ਕਰਦਾ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ ਜਾਂ ਕਿਸੇ ਹੋਰ ਨਾਲ ਨਹੀਂ ਸਾਡੀ ਤਾਂ ਨਹੀਂ ਪਰ ਅਸੀਂ ਕੰਪਨੀ ਨੂੰ ਵੀ ਕਹਾਂਗੇ ਕਿ ਉਹਨਾਂ ਦੀ ਕੰਪਨੀ ਚ ਕੰਮ ਕਰਦਾ ਹੈ ਵੀ ਉਹ ਵੀ ਇਹਨਾਂ ਦਾ ਜੋ ਬਣਦਾ ਸਰਦਾ ਆ ਉਹ ਵੀ ਕੰਪਨੀ ਵਿੱਚ ਇਹਨਾਂ ਦੀ ਮਤ ਕਰੇ ਔਰ ਉੱਥੋਂ ਜੋ ਡੱਡ ਬਾੜੀ ਆ ਉਹ ਵੀ ਕੰਪਨੀ ਜੇ ਸ਼ਕਤੀ ਜੇ ਇੰਡੀਆ ਭੇਜੇ ਜਾਵੇ ਤਾਂ ਕਿ ਪਰਿਵਾਰ ਦੇ ਵਿੱਚ ਉਹਨਾਂ ਦੀ ਡੱਡ ਬਾੜੀ ਆ ਸਕੇ ਸਰ ਜਦੋਂ ਕੋਈ ਵੀ ਮਤਲਬ ਮੁਲਾਜ਼ਮ ਕੰਮ ਕਰਦਾ ਉਹਦੀ ਇਨਸੋਰੈਂਸ ਹੁੰਦੀ ਹੈ ਉਹਦਾ ਬੈਨੀਫਿਟਸ ਵੀ ਹੁੰਦੇ ਨੇ ਤੁਸੀਂ ਉਹ ਮੰਨ ਕਰੋ ਕਿ ਉਹਦੇ ਬਿਲਕੁਲ ਬਿਲਕੁਲ ਜੀ ਜਦੋਂ ਬੰਦੇ ਤੋਂ ਜਾਂਦੇ ਨੇ ਉਹਨਾਂ ਦੀ ਸੋਰ ਹੁੰਦੀ ਆ ਇਹ ਮੰਗ ਕਰਦੇ ਆ ਕੰਬੀ ਨੋ ਨਾ ਕਿ ਜੋ ਵੀ ਉਹਨਾਂ ਦਾ ਬਣਦਾ ਆ ਕਿ ਉਹਨਾਂ ਨੂੰ ਚੋ ਦਿੱਤਾ ਜਾਵੇ ਉਹਦੀ ਮਾਪਿਆ